ਕਈ ਵਾਰ ਤਾਂ ਸਾਡੇ ਗਲੇ ਤੇ ਛੁਰੀ ਰੱਖ ਦਿੱਤੀ ਜਾਂਦੀ ਸੀ, ਛੁਰੀ ਰੱਖ ਦਿੱਤੀ ਜਾਂਦੀ ਸੀ ਕਿ ਜੇ ਤੁਸੀਂ ਇਹ ਜਿਹਾ ਕਦਮ ਚੱਕਿਆ ਤਾਂ ਤੁਹਾਨੂੰ ਡੱਬੇ 'ਚ ਬੰਦ ਕਰਕੇ ਅਸੀਂ ਇੰਡੀਆ ਵਿੱਚ ਭੇਜਾਂਗੇ।
ਅੱਛਾ,
ਮੁਸਲਮਾਨਾਂ ਦੇ ਅਸੀਂ ਘਰੇ ਗਏ ਸੀਗੇ, ਠੀਕ ਹੈ। ਜਦੋਂ ਅਸੀਂ ਉੱਥੇ ਗਏ, ਉਹਨਾਂ ਦੇ ਕੋਲ ਸੀ ਸਾਡਾ ਰਹਿਣ ਸਹਿਣ, ਖਾਣ ਪੀਣ ਦਾ ਸਾਰਾ ਖਰਚਾ ਉਹਨਾਂ ਦੇ ਸਿਰ ਤੇ ਸੀ, ਉਹਨਾਂ ਦੇ ਕੋਲ ਹੀ ਅਸੀਂ ਰਹਿ ਰਹੇ ਸੀ। ਸਾਨੂੰ ਕਿਹਾ ਗਿਆ ਕਿ ਅਸੀਂ ਜੋ ਖਾਵਾਂਗੇ ਤੁਸੀਂ ਉਹੀ ਖਾ ਸਕਦੇ ਹੋ।
ਨਾਨ ਵੈਜ
ਹਾਂ, ਨਾਨ ਵੈਜ ਜੇ ਖਾ ਲੈਂਦੇ ਸੀ, ਸਾਡੇ ਫੇਸ ਤੇ ਬਾਡੀ ਤੇ ਅਲੱਗ ਹੀ ਰਿਐਕਸ਼ਨ ਹੋਣ ਲੱਗ ਜਾਂਦਾ ਸੀ, ਅਸਰ ਪੈਣ ਲੱਗ ਜਾਂਦਾ ਸੀ।
ਤੇ ਵਾਪਸੀ ਕਿਵੇਂ ਲੈ ਕੇ ਆਂਦੀਆਂ?
ਪਹਿਲਾਂ ਤਾਂ ਮੇਰੀ ਮਿਸਿਜ਼ ਵੀ ਕਹਿੰਦੀ ਵੀ ਨਹੀਂ ਜਾਣਾ ਚਾਹੀਦਾ ਤੁਹਾਨੂੰ, ਵੀ ਫਸ ਜਾਓਗੇ ਤੁਸੀਂ ਉੱਥੇ ਜਾ ਕੇ। ਤੁਸੀਂ ਆਪਾਂ ਨੰਗੀਆਂ ਤਾਰਾਂ ਨੂੰ ਹੱਥ ਪਾਇਆ ਸੀਗਾ ਜੀ।
ਤੁਸੀਂ ਵੀ ਖਤਰਾ ਮੋਲ ਲੈ ਕੇ ਗਏ
ਉੱਥੇ ਜਾ ਕੇ ਰਿਜ਼ਲਟ ਵੀ ਉਹੀ ਮਿਲਿਆ।
ਟਰੱਕਾਂ ਵਿੱਚ ਤੁਹਾਡੇ ਨਾਲ ਵੀ ਧੱਕੇਸ਼ਾਹੀ ਹੋਈ?
ਧੱਕੇਸ਼ਾਹੀ ਹੋਈ, ਬਹੁਤ ਜ਼ਿਆਦਾ ਧੱਕੇਸ਼ਾਹੀ ਹੋਈ ਇਹਨਾਂ ਤੋਂ, ਕੁੜੀਆਂ ਤੋਂ ਮੇਰੇ ਉਲਟ ਬਿਆਨ ਦਵਾਤੇ।
ਉਹਨਾਂ ਨੇ ਕਿਸੇ ਚੀਜ਼ ਨੂੰ ਲੈ ਕੇ ਸਾਡੇ ਤੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ, ਜਿਵੇਂ ਪਾਈਪ, ਬੋਤਲਾਂ। ਸਾਨੂੰ ਕਿਹਾ ਜਾਂਦਾ ਸੀ ਅਗਰ ਤੁਹਾਡੀ ਕੋਈ ਗਲਤੀ ਹੈ ਨਾ, ਅਸੀਂ ਤੁਹਾਡਾ ਸਿਰ ਕੰਧ 'ਚ ਵੀ ਮਾਰ ਸਕਦੇ ਹਾਂ। ਤੁਹਾਨੂੰ ਇਹੋ ਜਿਹੀ ਜਗ੍ਹਾ ਤੇ ਭੇਜ ਦਿੱਤਾ ਜਾਊਗਾ ਕਿ ਜਿੱਥੇ ਤੁਹਾਡੇ ਨਾਲ ਗਲਤ ਹੋਊਗਾ, ਯਾਨੀ ਕਹਿਣ ਦਾ ਭਾਵ ਕਿ ਕੁੜੀਆਂ ਨੂੰ ਵੇਚ ਦਿੱਤਾ ਜਾਊਗਾ।
ਤੁਹਾਡੇ ਚੋਂ ਕਿਸੇ ਨਾਲ ਹੋਇਆ ਜਾਂ ਤੁਸੀਂ ਜਿੰਨੀਆਂ ਵੀ ਉੱਥੇ ਰਹਿੰਦੀਆਂ ਸੀ ਕੁੜੀਆਂ, ਕਿਸੇ ਨਾਲ ਧੱਕੇਸ਼ਾਹੀ ਹੋਈ ਹੈ?
ਇਹ ਚੀਜ਼ ਉਸ ਕੁੜੀ ਦੇ ਨਾਲ ਹੋਈ, ਸਾਨੂੰ ਉਸ ਚੀਜ਼ ਦਾ ਹੀ ਡਰਾਵਾ ਪਾਇਆ ਗਿਆ ਕਿ ਅਗਰ ਉਹ ਚੀਜ਼ ਉਹ ਕੁੜੀ ਦੇ ਨਾਲ ਹੋਈ ਆ, ਕੱਲ ਨੂੰ ਭਲਕੇ ਤੁਹਾਡੇ ਨਾਲ ਵੀ ਹੋ ਸਕਦੀ ਜੇ ਤੁਸੀਂ ਸਾਡੇ ਕਹੇ ਮੁਤਾਬਕ ਨਾ ਚੱਲੋ।
ਕੁੜੀਆਂ ਆਪਦੇ ਘਰਦਿਆਂ ਲਈ ਕੁਝ ਕਰਨ ਗਈਆਂ, ਬਾਹਰ ਪੈਸੇ ਕਮਾਉਣ ਗਈਆਂ, ਗਰੀਬੀ ਦੂਰ ਕਰਨ ਗਈਆਂ, ਪਰ ਉੱਥੇ ਜਾ ਕੇ ਇਹਨਾਂ ਦੀ ਜ਼ਿੰਦਗੀ ਨਰਕ ਤੋਂ ਵੀ ਜ਼ਿਆਦਾ ਮਾੜੀ ਹੋ ਗਈ।
ਬਹੁਤ ਜ਼ਿਆਦਾ ਮਾੜੀ ਕੰਡੀਸ਼ਨ ਸੀ, ਕਿਉਂਕਿ ਮੈਂ ਐਮਬੈਸੀ ਨੂੰ ਲਿਖ ਕੇ ਦਿੱਤਾ ਸੀਗਾ ਵੀ ਇਹ ਕੁੜੀਆਂ Torture ਹੋ ਰਹੀਆਂ, ਤੇ ਉਹਨਾਂ ਨੇ ਡਰਾਈਵਰ ਸੀ ਜਾਂ ਕੋਈ ਹੋਰ ਉਹਨਾਂ ਦੀ ਫੈਮਿਲੀ ਨੇ ਸੀ, ਇਹਨਾਂ ਕੁੜੀਆਂ ਨੂੰ ਕਹਿਤਾ ਵੀ ਤੁਹਾਡਾ ਜਿਹੜਾ ਅੰਕਲ ਆਇਆ ਵਾ ਉਹ ਅਸੀਂ ਸਾਡੇ ਕਬਜ਼ੇ 'ਚ ਹੈ, ਅਸੀਂ ਉਹਨੂੰ ਕਿਡਨੈਪ ਕਰ ਲਿਆ। ਵੀ
ਤੁਸੀਂ ਮਤਲਬ ਕਿਵੇਂ ਦੋਵੇਂ ਨਾਲੇ ਤੁਸੀਂ ਆਪ ਬਾਹਰ ਨਿਕਲੇ ਇਸ ਚੁੰਗਲ ਚੋਂ ਤੇ ਨਾਲੇ ਕੁੜੀਆਂ ਨੂੰ ਕੱਢਿਆ ਫਿਰ
ਬਸ ਤੁਹਾਨੂੰ ਪਤਾ ਹੀ ਆਪਣੇ ਜਿਹੜੇ ਵਾਹਿਗੁਰੂ ਆ ਉਹ ਕੱਢ ਹੀ ਲਿਆਉਂਦੇ ਆ। ਜਿਹੜਾ ਇੱਕ ਮਹੀਨੇ ਦਾ ਕੰਮ ਸੀ ਉਹ ਇੱਕ ਦਿਨ 'ਚ ਕਰਾਉਣ ਵਾਲਾ ਉਹੀ ਆ।
ਜਿਹੜੀ ਕੁੜੀ ਨੇ ਤੁਹਾਨੂੰ ਭੇਜਿਆ ਉੱਥੇ, ਉਹਦੇ ਨਾਲ ਲਿੰਕ 'ਚ ਕਿਵੇਂ ਆਏ ਸੀ?
ਉਹ ਮੇਰੇ ਕੋਈ ਫਰੈਂਡ ਸੀਗੀ, ਮਤਲਬ ਕਿ ਫਰੈਂਡ ਤੋਂ ਫਰੈਂਡ ਦੇ ਤੌਰ ਤੇ ਸੱਦਿਆ ਜਾਂਦਾ ਸੀਗਾ।
ਅੱਛਾ, ਉਹ ਪਹਿਲਾਂ ਉੱਥੇ ਹੀ ਕੰਮ ਕਰ ਰਹੀ ਹੈ।
ਉੱਥੇ ਹੀ ਕੰਮ ਕਰਦੀ ਸੀ। ਜਦੋਂ ਮੈਂ ਗਈ ਉਹਦਾ 1.5 ਸਾਲ ਪੂਰਾ ਹੋ ਗਿਆ ਸੀਗਾ ਤੇ ਉਦੋਂ ਜਦੋਂ ਉਹਦਾ 2 ਸਾਲ ਪੂਰੇ ਹੋਏ, ਮੇਰਾ 5 ਮਹੀਨੇ 6 ਮਹੀਨੇ ਪੂਰੇ ਹੋ ਚੁੱਕੇ ਸੀਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸਪੋਕਸਮੈਨ ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਵਿਦੇਸ਼ਾਂ ਨੂੰ ਜਦੋਂ ਨੌਜਵਾਨ ਜਾਂਦੇ ਨੇ ਤਾਂ ਰੋਜ਼ਗਾਰ ਕਮਾਉਣ ਲਈ ਜਾਂਦੇ ਨੇ, ਭਵਿੱਖ ਉੱਥੇ ਬਣਾਉਣ ਲਈ ਜਾਂਦੇ ਨੇ, ਪਰ ਉੱਥੇ ਉਹਨਾਂ ਨਾਲ ਧੱਕਾ ਜਦੋਂ ਹੁੰਦਾ ਆ ਤਾਂ ਜ਼ਰੂਰ ਕਿਤੇ ਨਾ ਕਿਤੇ ਵਤਨ ਵਾਪਸੀ ਦੀ ਵੀ ਤਾਂਘ ਉੱਠਦੀ ਆ। ਅਜਿਹੇ ਮਸਲੇ ਬਹੁਤ ਸਾਹਮਣੇ ਆਉਂਦੇ ਨੇ ਕਿ ਔਰਤਾਂ ਦੇ ਨਾਲ, ਨੌਜਵਾਨ ਕੁੜੀਆਂ ਦੇ ਨਾਲ ਧੱਕੇਸ਼ਾਹੀ ਹੁੰਦੀ ਹੈ, ਬੰਧੂਆ ਮਜ਼ਦੂਰ ਬਣਾ ਕੇ ਕੰਮ ਕੀਤਾ ਜਾਂਦਾ ਹੈ, ਕੁੱਟਮਾਰ ਕੀਤੀ ਜਾਂਦੀ ਹੈ ਤੇ ਬਹੁਤ ਸਾਰੇ ਮਸਲਿਆਂ ਨੂੰ ਹੱਲ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਇਸ ਵਕਤ ਅਜਿਹਾ ਹੀ ਇੱਕ ਮਾਮਲਾ ਸਾਡੇ ਸਾਹਮਣੇ ਆਇਆ। ਬਹਿਰੀਨ ਦੇ ਵਿੱਚ ਤਿੰਨ ਕੁੜੀਆਂ ਸੀ ਜਿਨ੍ਹਾਂ ਨੂੰ ਵਾਪਸ ਲਿਆਂਦਾ ਗਿਆ, ਜਿਨ੍ਹਾਂ ਨਾਲ ਧੱਕੇਸ਼ਾਹੀ ਹੋਈ, ਕੁੱਟਮਾਰ ਹੋਈ, ਜ਼ਬਰਦਸਤੀਆਂ ਹੋਈਆਂ ਨੇ। ਉਹਨਾਂ ਨੂੰ ਉਸ ਨਰਕ ਦੇ ਵਿੱਚੋਂ ਬਾਹਰ ਕੱਢਿਆ ਗਿਆ। ਜਿਨ੍ਹਾਂ ਨੇ ਬਾਹਰ ਕੱਢਿਆ ਉਹ ਵੀ ਮੇਰੇ ਨਾਲ ਨੇ ਤੇ ਜਿਨ੍ਹਾਂ ਨੂੰ ਜਿਹੜਾ ਕਿ ਇਹ ਸਭ ਕੁਝ ਭੋਗਣਾ ਪਿਆ, ਜਿਹੜੇ ਪੀੜਤ ਨੇ, ਉਹ ਵੀ ਮੇਰੇ ਨਾਲ ਨੇ। ਹਾਲਾਂਕਿ ਇਹ ਚੀਜ਼ ਨੂੰ ਜਨਤਕ ਨਹੀਂ ਕੀਤਾ ਜਾ ਸਕਦਾ, ਆਇਡੈਂਟੀਟੀ ਨੂੰ ਲੁਕਾਉਣਾ ਇੱਕ ਸਿਧਾਂਤਕ ਤੌਰ ਤੇ ਬਹੁਤ ਜ਼ਰੂਰੀ ਹੈ ਤੇ ਤੁਹਾਡੇ ਤੱਕ ਅਸੀਂ ਉਹ ਚੀਜ਼ਾਂ ਜ਼ਰੂਰ ਲੈ ਕੇ ਆ ਰਹੇ ਹਾਂ ਕਿ ਬਾਹਰ ਹੁੰਦਾ ਕੀ ਹੈ। ਬਸੰਤ ਸਿੰਘ ਜੀ ਮੇਰੇ ਨਾਲ ਨੇ। ਕਿਵੇਂ ਇੱਕ ਕਾਰਨ ਕੀ ਬਣਿਆ, ਕਿਵੇਂ ਇਹ ਮਸਲਾ ਸਾਰਾ ਬਣਿਆ ਸੀ, ਕੀ ਧੱਕੇਸ਼ਾਹੀ ਉੱਥੇ ਕੁੜੀਆਂ ਨਾਲ ਹੁੰਦੀ ਸੀ?
ਪਹਿਲਾਂ ਤਾਂ ਮੈਂ ਰੋਜ਼ਾਨਾ ਸਪੋਕਸਮੈਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮਤਲਬ ਇੱਕ ਨਿਮਾਣੇ ਜਿਹੇ ਬੰਦੇ ਤੱਕ ਮਤਲਬ ਆਉਣ ਦੀ ਕਿਰਪਾ ਕੀਤੀ, ਤੇ ਮੈਂ ਤੁਹਾਡੀ ਸਾਰੀ ਟੀਮ ਦਾ, ਰੋਜ਼ਾਨਾ ਸਪੋਕਸਮੈਨ ਦੀ ਟੀਮ ਦਾ ਮੈਂ ਧੰਨਵਾਦ ਕਰਦਾ।
ਜੀ ਜੀ
ਇਹ ਪਤਾ ਕੀ ਹੈ ਜੀ, ਪਿਛਲੇ ਸਾਲ ਨਾ 16 ਜਨਵਰੀ ਨੂੰ ਮੰਨ ਲਓ ਇਹ ਬੱਚੀ ਗਈ ਸੀਗੀ ਬਹਿਰੀਨ ਦੇ ਵਿੱਚ।
ਠੀਕ ਹੈ।
ਇਸ ਨੂੰ ਇੱਕ ਲੜਕੀ ਨੇ ਹੀ ਬੁਲਾਇਆ ਸੀ, ਕਿਉਂਕਿ ਲੜਕੀ ਦੇ ਲੜਕੀਆਂ ਹੀ ਥਰੂ ਬੁਲਾ ਲਈਆਂ ਸੀ, ਕੋਈ ਏਜੰਟ ਨਹੀਂ ਹੈਗਾ ਇਹਦੇ ਵਿੱਚ, ਕਿਉਂਕਿ ਕਲੀਅਰਲੀ ਆ ਵੀ ਇਹਦੇ ਵਿੱਚ ਕੋਈ ਏਜੰਟ ਨਹੀਂ ਜਾਂ ਕੋਈ ਹੋਰ, ਕਿਉਂਕਿ ਲੜਕੀ ਨੂੰ ਹੀ ਬਲੈਕਮੇਲ ਕੀਤਾ ਜਾਂਦਾ ਸੀ ਉੱਥੇ ਕਿ ਤੂੰ ਲੜਕੀ ਹੋਰ ਬੁਲਾ।
ਠੀਕ ਹੈ।
ਉਸ ਤਰ੍ਹਾਂ ਹੀ ਉਸੇ ਤਰੀਕੇ ਨਾਲ ਇੱਕ ਦੂਜੇ ਨੂੰ ਫਰੈਂਡ ਬੁਲਾ ਲਈ, ਉੱਦਾਂ ਉੱਦਾਂ ਬੁਲਾਈ ਜਾਂਦੀਆਂ ਸੀ ਇੱਕ ਦੂਜੇ ਨੂੰ, ਬਸ ਆਹੀ ਆਹੀ ਸੀਨ ਸੀਗਾ। ਫਿਰ ਇਹ ਮੰਨ ਲਓ 2-4 ਮਹੀਨੇ ਵਧੀਆ, 10-20 ਦਿਨ ਥੋੜਾ ਜਿਹਾ ਵਧੀਆ ਚੱਲੇ। ਫਿਰ ਉਸ ਤੋਂ ਬਾਅਦ ਉਹਨਾਂ ਨੇ ਅਸਲੀ ਰੰਗ ਆਪਦਾ ਦਿਖਾਉਣਾ ਸ਼ੁਰੂ ਕਰਤਾ। ਫਿਰ ਇਹਨਾਂ ਨੂੰ ਮੰਨ ਲਓ ਟਾਈਮਿੰਗ ਦਾ ਹੋਰ ਮੰਨ ਲਓ ਜਿਵੇਂ ਖਾਣ ਦਾ ਰੋਕਣਾ ਸ਼ੁਰੂ ਕਰਤਾ। ਫਿਰ ਹੌਲੀ ਹੌਲੀ ਉਹਨਾਂ ਨੂੰ ਕੁੱਟਣਾ ਸ਼ੁਰੂ ਕਰਤਾ, ਤੇ ਫਿਰ ਇਹ ਲੜਕੀ ਨੇ ਮੰਨ ਲਓ ਥੋੜਾ ਚਿਰ ਸਹਿਣ ਕੀਤਾ, ਫਿਰ ਸਹਿਣ ਕੀਤਾ। ਫਿਰ ਉਸ ਤੋਂ ਬਾਅਦ ਇੱਕ ਲੜਕੀ ਹੋਰ ਜਾਂਦੀ ਹੈ, ਉਹ ਲੜਕੀ ਇੱਕ ਵੀ ਪੂਰਾ ਵੀ ਸਹਿਣ ਨਹੀਂ ਕਰਦੀਗੀ। ਉਹ
ਉਹ ਵੀ ਇਸੇ ਥਰੂ ਹੀ ਆਈ ਜਾਂਦੀ ਹੈ, ਕੁੜੀ ਦੇ ਥਰੂ ਹੀ, ਕਿਸੇ ਇਹਦੇ ਥਰੂ ਜਾਂਦੀ ਹੈ।
ਇਹਦੇ ਥਰੂ ਹੀ ਗਈ, ਇਹਦੇ ਥਰੂ ਹੀ ਜਾਂਦੀ।
ਠੀਕ ਹੈ ਜੀ ਜੀ
ਹਾਂ, ਇਹਦੇ ਥਰੂ ਹੀ ਗਈ, ਇਹਦੇ ਥਰੂ ਗਈ। ਇਹਨੇ ਸੱਦੀ ਸੀ, ਕਿਉਂਕਿ ਉਹ ਇਹਨੇ ਸੱਦੀ ਕਰਕੇ ਉਹ ਕਹਿੰਦੀ ਸੀ ਵੀ ਤੂੰ ਕਿਉਂ ਮੈਨੂੰ ਸੱਦਿਆ। ਇਹ ਦੱਸ ਨਹੀਂ ਸਕਦੀ ਸੀ, ਕਿਉਂਕਿ ਇਹਨਾਂ ਦੇ ਜਦੋਂ ਇਹ ਕੁੜੀ ਪਹੁੰਚਦੀ ਆ ਨਾ ਉੱਥੇ, ਉਹ ਫੋਨ ਸਕੈਨ ਕਰ ਲੈਂਦੇ ਆ, ਫੋਨ ਸਕੈਨ ਹੋ ਜਾਂਦਾ।
ਅੱਛਾ,
ਤੁਸੀਂ ਜੋ ਵੀ ਕਰੋਗੇ ਮੈਸੇਜ ਜਾਂ ਮੈਨੂੰ ਜਾਂ ਮੰਨ ਕੇ ਚੱਲੋ ਕਿਸੇ ਨੂੰ ਵੀ ਮੈਸੇਜ ਕਰੋਗੇ, ਉਹਨਾਂ ਨੂੰ ਪਹਿਲਾਂ ਪਤਾ ਲੱਗ ਜਾਊਗਾ।
ਠੀਕ ਹੈ। ਮਤਲਬ ਉਹ ਸਾਰਾ ਤੁਹਾਡੇ ਨਿਗਾਹ ਰੱਖਦੇ ਆ ਤੁਹਾਡੇ, ਉਹ ਹਰੇਕ ਚੀਜ਼ ਐਕਟੀਵਿਟੀ ਦੇ
ਫਿਰ ਉਹ ਪੂਰੀ ਪੂਰੀ ਐਕਚੁਅਲੀ ਨਿਗਾਹ ਹੁੰਦੀ ਆ ਪੂਰੀ ਉਹਨਾਂ ਦੀ, ਪੂਰੀ ਮੈਂ ਕਹਿੰਦਾ ਕੱਲੇ ਕੱਲੇ ਅੰਗ ਤੇ ਬੰਦੇ ਦੇ ਪੁਆਇੰਟ ਤੇ ਪੂਰੀ ਤੇ ਨਿਗਾਹ ਹੁੰਦੀ ਆ, ਉਹ ਕੋਈ ਇਸ਼ੂ ਨਹੀਂ ਹੈਗਾ। ਉਹਨਾਂ ਨੇ ਪੂਰਾ ਮਤਲਬ ਸਕੈਨ ਕਰ ਲਿਆ ਹੁੰਦਾ। ਫਿਰ ਉਹ ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਭਾਈ ਹੱਸ ਕੇ ਗੱਲ ਕਰਨੀ ਘਰੇ, ਕੁੱਟ ਖਾ ਕੇ ਹਟੀਆਂ, ਤੁਸੀਂ ਪੂਰੀ ਹੱਸ ਕੇ ਗੱਲ ਦੱਸਣੀ, ਤੁਸੀਂ ਆਪਦਾ ਫੇਸ ਇਹ ਦਿਖਾਉਣਾ ਵੀ ਅਸੀਂ ਪੂਰਾ ਹੈਪੀ ਹਾਂ, ਇੱਥੇ ਖੁਸ਼ ਹਾਂ।
ਖੁਸ਼ ਆ ਇੱਥੇ।
ਤੇ ਇਸ ਕਰਕੇ ਫਿਰ ਤਾਂ ਕਰਕੇ ਕੁੜੀਆਂ ਨੂੰ ਇੱਕ ਦੂਜੀ ਤੋਂ ਮੰਗਾਈ ਜਾਂਦੇ ਕੁੜੀ।
ਠੀਕ ਹੈ। ਤੁਸੀਂ ਉੱਥੇ ਜਦੋਂ ਪਹੁੰਚੇ, ਕੀ ਤੁਹਾਡੇ ਨਾਲ ਕਰਾਰ ਪਹਿਲਾਂ ਹੋਇਆ ਸੀ? ਤੁਹਾਨੂੰ ਇੱਥੋਂ ਲੈ ਕੇ ਕੌਣ ਗਿਆ ਸੀਗਾ?
ਸਰ, ਜਦੋਂ ਅਸੀਂ ਇੱਥੇ ਸੀ, ਸਾਨੂੰ ਫੋਨ ਕੀਤਾ ਸੀ ਜਿਹੜੀ ਮੈਡਮ ਦੇ ਕੋਲ ਅਸੀਂ ਗਏ ਸੀ, ਸਾਨੂੰ ਕਹਿ ਦਿੱਤਾ ਜਾਂਦਾ ਸੀਗਾ ਕਿ ਤੁਹਾਡੇ ਨਾਲ ਪਰਿਵਾਰ ਵਾਂਗ ਰਿਹਾ ਜਾਊਗਾ, ਇੱਥੇ ਪਰਿਵਾਰ ਬਹੁਤ ਵਧੀਆ ਵਾ, ਖਾਣ ਪੀਣ ਤੋਂ ਵੀ ਕੋਈ ਰੋਕ ਨਹੀਂ ਹੋਊਗੀ, ਟਾਈਮ ਨਾਲ ਜਦੋਂ ਤੁਹਾਡਾ ਕੰਮ ਹੋ ਗਿਆ ਉਦੋਂ ਤੁਸੀਂ ਰੂਮ ਵਿੱਚ ਜਾ ਸਕਦੇ ਹੋ, ਚਾਹੇ ਜਿਹਨੂੰ ਮਰਜ਼ੀ ਕਾਲ ਕਰੋ, ਜਿਹਨੂੰ ਮਰਜ਼ੀ ਮੈਸੇਜ ਕਰੋ, ਸਾਨੂੰ ਉਸ ਚੀਜ਼ ਦਾ ਕੋਈ ਮਤਲਬ ਨਹੀਂ, ਤੁਹਾਡੀ ਪਰਸਨਲ ਲਾਈਫ ਵਿੱਚ ਅਸੀਂ ਇੰਟਰਫੇਅਰ ਨਹੀਂ ਕਰਾਂਗੇ। ਬਟ ਜਦੋਂ ਅਸੀਂ ਉੱਥੇ ਪਹੁੰਚੇ, ਕੁਝ ਦਿਨ ਤਾਂ ਸਹੀ ਚੱਲਦਾ ਰਿਹਾ ਕਿ ਜੋ ਉਹਨਾਂ ਨੇ ਕਿਹਾ ਸੀ ਸਾਰਾ ਕੁਝ ਸਹੀ ਚੱਲਦਾ ਰਿਹਾ, ਪਰ ਉਹਨਾਂ ਦੇ ਹਾਵ ਭਾਵ ਥੋੜੇ ਦਿਨਾਂ ਤੱਕ ਚੇਂਜ ਹੋ ਗਏ। ਜਦੋਂ
ਤੁਹਾਨੂੰ ਰੱਖਦੇ ਕਿੱਥੇ ਸੀ ਉਹ ਉੱਥੇ, ਜਿੱਥੇ ਵੀ ਕਿਹਦੇ ਕੋਲ ਤੁਸੀਂ, ਕਿਸੇ ਸ਼ੇਖ ਕੋਲ ਜਾਂ ਕਿਹਦੇ ਕੋਲ ਤੁਸੀਂ ਕੰਮ ਕਰਦੇ ਸੀ, ਕਿੱਥੇ ਰੱਖਦੇ ਸੀ, ਕਿਹੜੇ ਮਾਹੌਲ 'ਚ?
ਮੁਸਲਮਾਨਾਂ ਦੇ ਅਸੀਂ ਘਰੇ ਗਏ ਸੀਗੇ, ਠੀਕ ਹੈ।
ਜੀ।
ਜਦੋਂ ਅਸੀਂ ਉੱਥੇ ਗਏ, ਉਹਨਾਂ ਦੇ ਕੋਲ ਸੀ ਸਾਡਾ ਰਹਿਣ ਸਹਿਣ, ਖਾਣ ਪੀਣ ਦਾ ਸਾਰਾ ਖਰਚਾ ਉਹਨਾਂ ਦੇ ਸਿਰ ਤੇ ਸੀ, ਉਹਨਾਂ ਦੇ ਕੋਲ ਹੀ ਅਸੀਂ ਰਹਿ ਰਹੇ ਸੀ। ਜਦੋਂ ਅਸੀਂ ਉਹਨਾਂ ਦੇ ਕੋਲ ਰਹਿਣ ਲੱਗ ਗਏ, ਥੋੜਾ ਟਾਈਮ ਸਾਰਾ ਕੁਝ ਸਹੀ ਚੱਲਦਾ ਹੋਇਆ। ਬਾਅਦ ਚ ਜਦੋਂ ਸਾਡਾ ਮਤਲਬ ਕਿ ਥੋੜੇ ਦਿਨ ਬੀਤੇ, ਪਹਿਲਾਂ ਤਾਂ ਉਹਨਾਂ ਨੇ ਟਾਈਮ ਤੇ ਪਾਬੰਦੀ ਲਗਾਤੀ ਕਿ ਜਿਹੜਾ ਟਾਈਮ ਸਾਨੂੰ ਕਿਹਾ ਜਾਂਦਾ ਸੀ ਕਿ ਜਦੋਂ ਤੁਹਾਡਾ ਕੰਮ ਫਿਨਿਸ਼ ਹੋ ਗਿਆ ਤੁਸੀਂ ਆਪਣੇ ਰੂਮ ਵਿੱਚ ਜਾ ਸਕਦੇ ਹੋ, ਉਹਨਾਂ ਨੇ ਥੋੜਾ ਥੋੜਾ ਕਰਕੇ ਸਾਡਾ ਟਾਈਮ ਚੇਂਜ ਕਰਤਾ। ਪਹਿਲਾਂ ਤਾਂ ਕਹਿੰਦੇ ਸੀ 10 ਵਜੇ ਜਾ ਸਕਦੇ ਹੋ, 9 ਵਜੇ ਜਾ ਸਕਦੇ ਹੋ, ਫਿਰ ਥੋੜਾ ਥੋੜਾ ਕਰਕੇ ਉਹਨਾਂ ਨੇ ਜਦੋਂ ਟਾਈਮ ਚੇਂਜ ਕਰਤਾ 11, 1, 2, 3 ਤੱਕ ਵੀ ਗੱਲ ਪਹੁੰਚ ਗਈ ਸੀ। ਮੈਂ 3-3 ਵਜੇ ਤੱਕ ਆਪਦੇ ਰੂਮ 'ਚ ਜਾ ਰਹੀ ਹਾਂ। ਕਈ ਬਾਅਦ ਵਿੱਚ ਜਦੋਂ ਉਹਨਾਂ ਨੇ ਰੋਕ ਲਗਾਉਣੀ ਸ਼ੁਰੂ ਕਰ ਦਿੱਤੀ ਖਾਣੇ ਤੇ, ਖਾਣਾ ਪਹਿਲਾਂ ਤਾਂ ਸਾਨੂੰ ਕਿਹਾ ਗਿਆ ਸੀ, ਜਦੋਂ ਅਸੀਂ ਇੱਧਰ ਸੀ ਸਾਨੂੰ ਕਿਹਾ ਗਿਆ ਸੀ ਜੋ ਤੁਹਾਡਾ ਦਿਲ ਕਰਦਾ ਤੁਸੀਂ ਉਹ ਬਣਾਓ, ਜਿਵੇਂ ਤੁਸੀਂ ਇੱਥੇ ਇੰਡੀਆ ਵਿੱਚ ਖਾ ਰਹੇ ਹੋ ਉਹ ਖਾਣਾ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਬਣਾ ਸਕਦੇ ਹੋ, ਸਾਨੂੰ ਇਹਦੇ ਵਿੱਚ ਕੋਈ ਵੀ ਇਤਰਾਜ਼ ਨਹੀਂ ਹੈਗਾ। ਬਟ ਜਦੋਂ ਅਸੀਂ ਉੱਥੇ ਪਹੁੰਚੇ ਸਾਨੂੰ ਕਿਹਾ ਗਿਆ ਕਿ ਅਸੀਂ ਜੋ ਖਾਵਾਂਗੇ ਤੁਸੀਂ ਉਹੀ ਖਾ ਸਕਦੇ ਹੋ।
ਨਾਨ ਵੈਜ।
ਹਾਂ, ਨਾਨ ਵੈਜ, ਕਿਉਂਕਿ ਅਸੀਂ ਨਾਨ ਵੈਜ ਨਹੀਂ ਖਾ ਰਹੇ ਸੀ ਤਾਂ ਸਾਨੂੰ ਉਹ ਚੀਜ਼ ਲਈ ਜ਼ਿਆਦਾ ਮੁਸ਼ਕਿਲ ਹੋ ਰਹੀ ਸੀ ਉਹ ਚੀਜ਼ ਖਾਣਾ। ਤਾਂ ਬਾਅਦ ਵਿੱਚ ਸਾਨੂੰ ਕਿਹਾ ਗਿਆ ਤੁਸੀਂ ਬ੍ਰੈਡ ਖਾ ਲਓ ਅਗਰ ਨਹੀਂ ਇਹ ਚੀਜ਼ਾਂ ਖਾਧੀਆਂ ਜਾਂਦੀਆਂ। ਉਹ ਕਹਿੰਦੇ ਸੀ ਜੇ ਖਾਣਾ ਖਾਓ, ਨਹੀਂ ਖਾਣਾ ਨਾ ਖਾਓ, ਉਹ ਤੁਹਾਡੇ ਸਿਰ ਤੇ ਆ। ਭੁੱਖਾ ਪੇਟ ਫਿਰ ਇਹੀ ਚੀਜ਼ ਕਹਿੰਦਾ ਸੀ ਕਿ ਬ੍ਰੈਡ ਹੀ ਖਾ ਲਓ, ਕਿਉਂਕਿ ਇਹ ਚੀਜ਼ਾਂ ਨਾਨ ਵੈਜ ਤਾਂ ਤੁਸੀਂ ਨਹੀਂ ਖਾ ਸਕਦੇ, ਕਿਉਂਕਿ ਜੇ ਖਾ ਲੈਂਦੇ ਸੀ ਸਾਡੇ ਫੇਸ ਤੇ ਬਾਡੀ ਤੇ ਅਲੱਗ ਹੀ ਰਿਐਕਸ਼ਨ ਹੋਣ ਲੱਗ ਜਾਂਦਾ ਸੀ, ਅਸਰ ਪੈਣ ਲੱਗ ਜਾਂਦਾ ਸੀ, ਜਾਂ ਤਾਂ ਰੈਸ਼ਜ਼ ਹੋਣ ਲੱਗ ਜਾਂਦੇ ਸੀ ਜਾਂ ਕੋਈ ਹੋਰ ਪ੍ਰੋਬਲਮ ਆ ਜਾਂਦੀ ਸੀ। ਬਾਅਦ ਵਿੱਚ ਅਸੀਂ ਜਦੋਂ ਇਹ ਬ੍ਰੈਡਾਂ ਨਾਲ ਵੀ ਸਹਿਣ ਕਰ ਲਿਆ ਕਿ ਖਾਣ ਪੀਣ ਦਾ ਵੀ ਚਲੋ ਹੋ ਗਿਆ, ਕਿਉਂਕਿ ਕੰਮ ਕਰਨ ਗਏ ਆ ਥੋੜੀ ਬਹੁਤੀ ਮੁਸ਼ਕਿਲ ਦਾ ਸਾਹਮਣਾ ਕਰਨਾ ਹੀ ਪੈਂਦਾ ਹਰ ਇੱਕ ਕਿਤੇ। ਬਾਅਦ ਵਿੱਚ ਉਹਨਾਂ ਨੇ ਇਹ ਚੀਜ਼ਾਂ ਸ਼ੁਰੂ ਕਰਨੀਆਂ ਸਟਾਰਟ ਕਰਤੀਆਂ ਕਿ ਜਦੋਂ ਸਾਡੇ ਤੋਂ ਛੋਟੀ ਮੋਟੀਆਂ ਗਲਤੀਆਂ ਤੇ ਸਾਨੂੰ ਮਾਰਨਾ ਸ਼ੁਰੂ ਕਰ ਦਿੱਤਾ। ਪਹਿਲਾਂ ਤਾਂ ਉਹਨਾਂ ਨੇ ਹੱਥ ਉਠਾਉਣਾ ਸ਼ੁਰੂ ਕਰ ਦਿੱਤਾ, ਬਾਅਦ ਚ ਉਹਨਾਂ ਨੇ ਕਿਸੇ ਚੀਜ਼ ਨੂੰ ਲੈ ਕੇ ਸਾਡੇ ਤੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ, ਜਿਵੇਂ ਪਾਈਪ, ਬੋਤਲਾਂ। ਸਾਨੂੰ ਕਿਹਾ ਜਾਂਦਾ ਸੀ ਅਗਰ ਤੁਹਾਡੀ ਕੋਈ ਗਲਤੀ ਹੈ ਨਾ, ਅਸੀਂ ਤੁਹਾਡਾ ਸਿਰ ਕੰਧ 'ਚ ਵੀ ਮਾਰ ਸਕਦੇ ਹਾਂ, ਅਸੀਂ ਐਨੀ ਹੱਦ ਤੱਕ ਜਾ ਸਕਦੇ ਹਾਂ।
ਅੱਛਾ, ਜਦੋਂ ਇੱਥੋਂ ਗਏ ਸੀ ਏਜੰਟ ਨਾਲ ਗੱਲਬਾਤ ਹੋਈ, ਕਿੰਨੇ ਪੈਸੇ ਉਹਨੇ ਲਏ, ਕਿੰਨੇ ਦਾ ਕਰਾਰ ਹੋਇਆ ਸੀ ਉੱਥੇ ਜਾ ਕੇ ਤਨਖਾਹ ਮਿਲੂਗੀ ਤੇ ਕਿੰਨੇ ਪੈਸੇ ਮਿਲਦੇ ਸੀ ਉੱਥੇ?
ਸਰ, ਇੱਥੇ ਏਜੰਟ ਕੋਈ ਵੀ ਨਹੀਂ ਆ ਕਿ ਕੁੜੀਆਂ ਤੋਂ ਕੁੜੀਆਂ ਦੇ ਥਰੂ ਸੱਦਿਆ ਜਾਂਦਾ।
ਅੱਛਾ।
ਉੱਥੇ ਕੁੜੀਆਂ ਇੰਨੀਆਂ ਕੁ ਮਜਬੂਰ ਕਰ ਦਿੱਤੀਆਂ ਜਾਂਦੀਆਂ ਕਿ ਤੁਸੀਂ ਅਗਰ ਨਹੀਂ ਸੱਦੋਗੇ ਤੁਹਾਨੂੰ ਇਹੋ ਜਿਹੀ ਜਗ੍ਹਾ ਤੇ ਭੇਜ ਦਿੱਤਾ ਜਾਊਗਾ ਕਿ ਜਿੱਥੇ ਤੁਹਾਡੇ ਨਾਲ ਗਲਤ ਹੋਊਗਾ। ਯਾਨੀ ਕਹਿਣ ਦਾ ਭਾਵ ਕਿ ਕੁੜੀਆਂ ਨੂੰ ਵੇਚ ਦਿੱਤਾ ਜਾਊਗਾ, ਇੱਕ ਕਹਿਣ ਦਾ ਜ਼ਰੀਆ ਹੋ ਜਾਂਦਾ। ਕਹਿ ਦਿੰਦੇ ਆ ਕਿ ਤੁਸੀਂ ਅਗਰ ਨਹੀਂ ਸੱਦੋਗੇ ਤੁਹਾਨੂੰ ਵੇਚ ਦਾਂਗੇ। ਬਾਅਦ ਵਿੱਚ ਜਦੋਂ ਸਾਡੇ ਨਾਲ ਗੱਲ ਹੋਈ ਸੀਗੀ ਕਿ 100 ਦਿਨਾਰ ਦਿੱਤਾ ਜਾਊਗਾ, ਉਧਰਲਾ 100 ਦਿਨਾਰ ਇੱਧਰਲਾ 20,000 ਬਣਦਾ।
ਬਾਅਦ ਵਿੱਚ ਸਾਨੂੰ ਕਿਹਾ ਗਿਆ ਕਿ 10 ਦਿਨਾਰ ਅਸੀਂ ਇੱਥੇ ਰਹਿਣ ਸਹਿਣ ਖਾਣ ਪੀਣ ਦਾ ਖਰਚਾ ਅਸੀਂ ਕੱਢਦੇ ਪਏ ਆ। ਅਸੀਂ ਕਿਹਾ ਚਲੋ ਕੋਈ ਨਹੀਂ, ਇੰਨਾ ਕੁ ਤਾਂ ਚਲੋ ਦੇ ਹੀ ਸਕਦੇ, 10 ਕੁ ਦਿਨਾਰ ਤਾਂ ਛੱਡ ਹੀ ਸਕਦੇ ਆ। ਬਾਅਦ ਵਿੱਚ ਜਦੋਂ ਉਹਨਾਂ ਨੇ ਇਹ ਚੀਜ਼ ਦਿੱਤੀ, ਸਾਨੂੰ ਇੱਧਰਲਾ 19,000 ਪੱਲੇ ਪੈ ਰਿਹਾ ਸੀ, ਬਟ ਬੈਂਕਾਂ ਰਾਹੀਂ ਕੱਟ ਕਟਾ ਕੇ ਇੱਧਰ 18-17 ਹੀ ਪਹੁੰਚ ਰਿਹਾ ਸੀਗਾ। ਬਾਅਦ ਵਿੱਚ ਸਾਨੂੰ ਇਹ ਚੀਜ਼ ਕਹੀ ਗਈ ਕਿ ਤੁਸੀਂ ਇੱਥੇ ਬਹੁਤ ਹੀ ਖੁਸ਼ ਰਹੋਗੇ, ਤੁਸੀਂ ਫੈਮਿਲੀ ਵਾਂਗ ਰਹੋਗੇ। ਉਹਨਾਂ ਦੇ ਚਲੋ ਅਸੀਂ ਬੁਰਾਈ ਨਹੀਂ ਕਰਦੇ ਪਏ, ਉਹਨਾਂ ਦੇ ਆਦਮੀ ਤਾਂ ਚਲੋ ਸਹੀ ਚੱਲਦੇ ਪਏ ਸੀ, ਉਹਨਾਂ ਦੀਆਂ ਜਿਹੜੀਆਂ ਔਰਤਾਂ ਸੀ ਉਹ ਜ਼ੁਲਮ ਕਰਦੀਆਂ ਪਈਆਂ ਸੀ, ਉਹਨਾਂ ਦੇ ਹੀ ਚੱਲਦੀ ਪਈ ਸੀ ਘਰ ਵਿੱਚ, ਆਦਮੀਆਂ ਦੀ ਨਹੀਂ ਚੱਲਦੀ, ਕਿਉਂਕਿ ਬਹਿਰੀਨ ਵਿੱਚ ਇਹ ਅਲਾਉਡ ਆ ਕਿ ਕੁੜੀਆਂ ਦੀ ਸੁਣਦੇ ਆ, ਉੱਥੇ ਕੁੜੀਆਂ ਦੀ ਹੀ ਚੱਲਦੀ ਆ, ਬੰਦਿਆਂ ਦੀ ਨਹੀਂ ਚੱਲਦੀ ਗੀ।
ਹੂੰ ਹੂੰ ਅੱਛਾ, ਤੁਸੀਂ ਕਹਿ ਰਹੇ ਹੋ ਵੀ ਵੇਚਣ ਦੀਆਂ ਗੱਲਾਂ ਹੁੰਦੀਆਂ ਸੀ ਬਾਜ਼ਾਰ ਦੇ ਵਿੱਚ ਕੁੜੀਆਂ ਨੂੰ, ਜ਼ਬਰਦਸਤੀ ਦੀਆਂ ਗੱਲਾਂ ਹੁੰਦੀਆਂ ਸੀ। ਇਹ ਤੁਹਾਡੇ ਚੋਂ ਕਿਸੇ ਨਾਲ ਹੋਇਆ ਜਾਂ ਤੁਸੀਂ ਜਿੰਨੀਆਂ ਵੀ ਉੱਥੇ ਰਹਿੰਦੀਆਂ ਸੀ ਕੁੜੀਆਂ, ਕਿਸੇ ਨਾਲ ਧੱਕੇਸ਼ਾਹੀ ਹੋਈ ਹੈ?
ਸਰ, ਸਾਡੇ ਪਰਿਵਾਰ ਵਿੱਚ ਜਿੱਥੇ ਅਸੀਂ ਸੀ ਉੱਥੇ ਨਹੀਂ ਹੋਈ ਸੀ, ਬਟ ਨਾਲ ਦੇ ਥੋੜੇ ਜਿਹੇ ਮਤਲਬ ਕਿ ਇੱਕ ਦੋ ਘਰ ਛੱਡ ਕੇ ਇਹ ਚੀਜ਼ ਉਸ ਕੁੜੀ ਦੇ ਨਾਲ ਹੋਈ। ਸਾਨੂੰ ਉਸ ਚੀਜ਼ ਦਾ ਹੀ ਡਰਾਵਾ ਪਾਇਆ ਗਿਆ ਕਿ ਅਗਰ ਉਹ ਚੀਜ਼ ਉਹ ਕੁੜੀ ਦੇ ਨਾਲ ਹੋਈ ਆ, ਕੱਲ ਨੂੰ ਭਲਕੇ ਤੁਹਾਡੇ ਨਾਲ ਵੀ ਹੋ ਸਕਦੀ ਜੇ ਤੁਸੀਂ ਸਾਡੇ ਕਹੇ ਮੁਤਾਬਕ ਨਾ ਚੱਲੋਗੇ ਤਾਂ।
ਅੱਛਾ, ਇਹ ਤੁਹਾਨੂੰ ਮੈਂ ਡਰਾਵੇ ਰੱਖਦੇ ਰਹੇ ਨੇ ਉੱਥੇ।
ਸਾਨੂੰ ਡਰਾਵੇ ਵਿੱਚ ਇਹ ਰੱਖਦੇ ਰਹੇ ਜਦੋਂ ਤੱਕ ਅਸੀਂ ਉਹਨਾਂ ਦੀਆਂ ਗੱਲਾਂ ਨਹੀਂ ਮੰਨਦੇ, ਪਰ ਜਦੋਂ ਉਹਨਾਂ ਦੀਆਂ ਗੱਲਾਂ ਮੰਨਣ ਲੱਗ ਗਏ ਤਾਂ ਉਹ ਹੌਲੀ ਹੌਲੀ ਕਰਕੇ ਆਪਦਾ ਸੁਭਾਅ ਚੇਂਜ ਕਰਨ ਲੱਗ ਗਏ ਕਿ ਚਲੋ ਸਾਡੇ ਨਾਲ ਹੀ ਆ, ਬਟ ਕੁੱਟਮਾਰ ਪੂਰੀ ਕਰਦੇ ਸੀ, ਬਟ ਇਹ ਗੱਲਾਂ ਤੋਂ ਬਈ ਰੋਕ ਲੱਗਣ ਲੱਗ ਗਈ।
ਤੁਸੀਂ ਲਿੰਕ 'ਚ ਕਿਵੇਂ ਆਏ? ਜਿਹੜੀ ਕੁੜੀ ਨੇ ਇੱਥੇ ਤੁਹਾਨੂੰ ਭੇਜਿਆ ਉੱਥੇ, ਉਹਦੇ ਨਾਲ ਲਿੰਕ 'ਚ ਕਿਵੇਂ ਆਏ ਸੀਗੇ?
ਉਹ ਮੇਰੇ ਕੋਲ ਹੀ ਫਰੈਂਡ ਸੀਗੀ, ਮਤਲਬ ਕਿ ਫਰੈਂਡ ਤੋਂ ਫਰੈਂਡ ਦੇ ਤੌਰ ਤੇ ਸੱਦਿਆ ਜਾਂਦਾ ਸੀਗਾ।
ਅੱਛਾ, ਉਹ ਪਹਿਲਾਂ ਉੱਥੇ ਹੀ ਕੰਮ ਕਰ ਰਹੀ ਹੈ।
ਉੱਥੇ ਹੀ ਕੰਮ ਕਰਦੀ ਸੀ। ਜਦੋਂ ਮੈਂ ਗਈ ਉਹਦਾ 1.5 ਸਾਲ ਪੂਰਾ ਹੋ ਗਿਆ ਸੀਗਾ ਤੇ ਉਦੋਂ ਜਦੋਂ ਉਹਦਾ 2 ਸਾਲ ਪੂਰੇ ਹੋਏ, ਮੇਰਾ 5 ਮਹੀਨੇ 6 ਮਹੀਨੇ ਪੂਰੇ ਹੋ ਚੁੱਕੇ ਸੀਗੇ। ਤਾਂ ਉਦੋਂ ਬਾਅਦ ਉਹਨਾਂ ਨੇ ਇਹ ਕੁੱਟਮਾਰ ਕਰਨੀ ਸ਼ੁਰੂ ਕਰਤੀ। ਉਹ ਕੁੜੀ ਨਾਲ ਵੀ ਇਹ ਚੀਜ਼ਾਂ ਹੋ ਰਹੀਆਂ ਸੀ, ਬਟ ਉਹ ਘਰਦਿਆਂ ਨੂੰ ਦੱਸਦੀ ਨਹੀਂ ਪਈ ਸੀ। ਕਈ ਵਾਰ ਉਹਨੇ ਵੀ ਕੋਸ਼ਿਸ਼ ਕੀਤੀ ਕਿ ਅਸੀਂ ਉੱਥੋਂ ਨਿਕਲੀਏ, ਪਰ ਉਹ ਥੋੜੀ ਜਿਹੀ ਨਾਕਾਮ ਰਹੀ।
ਤੁਹਾਡੀ ਕੁਆਲੀਫਿਕੇਸ਼ਨ ਕੀ ਹੈ?
ਮੈਂ ਪਲੱਸ 2 ਕਰਕੇ ਫੈਸ਼ਨ ਡਿਜ਼ਾਈਨਰ ਦਾ ਕੋਰਸ ਕੀਤਾ, ਜੋ ਮੋਦੀ ਸਾਹਿਬ ਨੇ ਲਾਗੂ ਕੀਤਾ ਹੋਇਆ, ਉਹ ਕੀਤਾ ਹੋਇਆ ਸੀ।
ਹੂੰ ਹੂੰ ਠੀਕ ਹੈ।
ਪਰ ਉਸ ਤੋਂ ਬਾਅਦ ਮੇਰੀ ਇਹ ਸੋਚ ਸੀਗੀ ਕਿ ਮੈਂ ਆਪਦੇ ਘਰਦਿਆਂ ਲਈ ਕੁਛ ਕਰਾਂ, ਤਾਂ ਕਰਕੇ ਮੈਂ ਇਹ ਕਦਮ ਚੱਕਿਆ, ਪਰ ਇਹ ਕਦਮ ਮੇਰੇ ਲਈ ਬਹੁਤ ਹੀ ਭਾਰਾ ਪਿਆ।
ਕੁੜੀਆਂ ਆਪਦੇ ਘਰਦਿਆਂ ਲਈ ਕੁਝ ਕਰਨ ਗਈਆਂ, ਬਾਹਰ ਪੈਸੇ ਕਮਾਉਣ ਗਈਆਂ, ਗਰੀਬੀ ਦੂਰ ਕਰਨ ਗਈਆਂ, ਪਰ ਉੱਥੇ ਜਾ ਕੇ ਇਹਨਾਂ ਦੀ ਜ਼ਿੰਦਗੀ ਨਰਕ ਤੋਂ ਵੀ ਜ਼ਿਆਦਾ ਮਾੜੀ ਹੋ ਗਈ।
ਬਹੁਤ ਜ਼ਿਆਦਾ ਮਾੜੀ ਸੀਗੀ, ਜਿਹੜੇ ਹਿਸਾਬ ਨਾਲ ਇਹਨਾਂ ਨੇ ਦੱਸਿਆ ਨਾ, ਜਿਹੜੇ ਹਿਸਾਬ ਨਾਲ ਮੈਸੇਜ ਆਏ ਸੀ ਮੈਨੂੰ ਜਾਂ ਕੋਈ ਹੋਰ, ਵੀ ਬਹੁਤ ਜ਼ਿਆਦਾ ਮਾੜੀ ਕੰਡੀਸ਼ਨ ਸੀਗੀ।
ਇਹ ਵਾਪਸੀ ਕਿਵੇਂ ਲੈ ਕੇ ਆਂਦੀਆਂ ਫਿਰ? ਕਿਵੇਂ ਗੱਲਬਾਤ ਤੁਹਾਡੀ ਹੋਈ? ਪਿੰਡ ਵਾਲਿਆਂ ਨੇ ਤੁਹਾਨੂੰ ਦੱਸਿਆ? ਅੱਗੇ ਤੁਸੀਂ ਕਿਵੇਂ ਐਮਬੈਸੀ ਨਾਲ ਗੱਲ?
ਨਹੀਂ, ਪਿੰਡ ਵਾਲਿਆਂ ਨੇ ਨਹੀਂ, ਇਹ ਮੰਨ ਲਓ ਇੱਕ ਲੜਕੀ ਮੇਰੀ ਰਿਲੇਟਿਵ ਸੀਗੀ, ਉਸ ਕਰਕੇ ਨਾ ਵੀ ਜਾਣੀ ਕਿ ਮੇਰੀ ਨਾ ਪਹਿਲਾਂ ਤੋਂ ਹੀ, ਜਦੋਂ ਤੋਂ ਗਈ ਸੀ ਉਦੋਂ ਤੋਂ ਹੀ ਮੇਰੇ ਟੱਚ 'ਚ ਸੀਗੀ। ਉਹਨੇ ਫਿਰ ਮੇਰੇ ਨਾਲ ਅਪਰੋਚ ਕੀਤੀ। ਫਿਰ ਮੈਂ ਉੱਥੇ ਬਹਿਰੀਨ ਦੇ ਵਿੱਚ ਆਪਣੇ ਸਲਮਾਬਾਦ ਦੇ ਵਿੱਚ ਗੁਰਦੁਆਰਾ ਸਾਹਿਬ ਹੈਗਾ, ਆਪਣਾ ਸਿੱਖ ਕਮਿਊਨਿਟੀ ਸੈਂਟਰ ਹੈ, ਤੇ ਉੱਥੇ ਆਪਣੇ ਸਰਦਾਰ ਗੁਰਮੇਲ ਸਿੰਘ ਜੀ ਨੇ, ਉਹਨਾਂ ਪ੍ਰੈਜ਼ੀਡੈਂਟ ਨੇ ਆਪਣੇ ਗੁਰਦੁਆਰਾ ਸਾਹਿਬ ਦੇ, ਤੇ ਉਹਨਾਂ ਨਾਲ ਮੇਰਾ ਰਾਬਤਾ ਕਾਇਮ ਹੋਇਆ।
ਜੀ ਜੀ।
ਫਿਰ ਉਹਨਾਂ ਨਾਲ ਡਿਸਕਸ ਚੱਲਦੀ ਰਹੀ ਸਾਡੀ ਮਹੀਨਾ ਡੇਢ ਮਹੀਨਾ। ਫਿਰ।
ਰਹੇ ਵੀ ਇਦਾਂ ਪ੍ਰੂਫ ਇਕੱਠੇ ਕਰੋ, ਆਹ ਕਰੋ, ਆਹ ਕਰੋ। ਬਟ ਇਹਨਾਂ ਦਾ ਸਾਰਾ ਕੀਤਾ ਇਹਨਾਂ ਦਾ, ਜਿਵੇਂ ਜਿੱਦਾਂ ਕਿ ਆਪਣੇ ਆਧਾਰ ਕਾਰਡ ਹੁੰਦਾ, ਉੱਥੇ CPR card ਹੁੰਦਾ ਇੱਕ ਇਹਨਾਂ ਦਾ, ਉਹ ਮੰਗਵਾਏ। ਉਹ ਇਹਨਾਂ ਕੋਲੇ ਨਹੀਂ ਸੀ, ਉਹ ਮੈਡਮ ਕੋਲੇ ਸੀ। ਇਹਨਾਂ ਨੇ ਕਿਸੇ ਹਿਸਾਬ ਨਾਲ ਪੈਸੇ ਪਾਉਣ ਦੇ ਚੱਕਰ 'ਚ ਜਾਂ ਕੁਝ ਹੋਰ ਜਿਵੇਂ ਮਰਜ਼ੀ ਕਰਕੇ ਵੀ ਮੈਨੂੰ ਪ੍ਰੋਵਾਈਡ ਕਰਾਏ। ਫਿਰ ਉਸ ਚੀਜ਼ ਨੂੰ ਅਸੀਂ ਲੈ ਕੇ ਫਿਰ ਅਸੀਂ ਸਾਰਾ ਬਾਇਓਡਾਟਾ ਇਕੱਠਾ ਕਰਕੇ ਫਿਰ ਉੱਥੇ ਜਾਣ ਦੀ ਬਣਾਈ ਪਲੈਨਿੰਗ। ਫਿਰ ਮੇਰੀ ਫੁੱਲ ਫੈਮਿਲੀ ਦੀ ਸਪੋਰਟ ਸੀ, ਫੈਮਿਲੀ ਨੇ ਸਪੋਰਟ ਕੀਤੀ ਵੀ ਪਹਿਲਾਂ ਤਾਂ ਮੇਰੀ ਮਿਸਿਸ ਵੀ ਕਹਿੰਦੀ ਵੀ ਨਹੀਂ ਜਾਣਾ ਚਾਹੀਦਾ ਤੁਹਾਨੂੰ, ਵੀ ਫਸ ਜਾਓਗੇ ਤੁਸੀਂ ਉੱਥੇ ਜਾ ਕੇ, ਤੇ ਵੀ ਤੁਸੀਂ
ਤੁਸੀਂ ਵੀ ਖਤਰਾ ਮੋਲ ਲੈ ਕੇ ਗਏ ਹੋ।
ਆਪਾਂ ਨੰਗੀਆਂ ਤਾਰਾਂ ਨੂੰ ਹੱਥ ਪਾਇਆ ਸੀਗਾ ਜੀ, ਤੇ ਉੱਥੇ ਜਾ ਕੇ ਰਿਜ਼ਲਟ ਵੀ ਉਹੀ ਮਿਲਿਆ।
ਠੀਕ ਹੈ, ਤਾਂ ਕੰਮ ਤੁਹਾਡੇ ਨਾਲ ਵੀ ਧੱਕੇਸ਼ਾਹੀ ਹੋਈ?
ਧੱਕੇਸ਼ਾਹੀ ਹੋਈ, ਬਹੁਤ ਜ਼ਿਆਦਾ ਧੱਕੇਸ਼ਾਹੀ ਹੋਈ। ਇਹਨਾਂ ਤੋਂ ਕੁੜੀਆਂ ਤੋਂ ਮੇਰੇ ਉਲਟ ਬਿਆਨ ਦਵਾਤੇ, ਕਿਉਂਕਿ ਮੈਂ ਐਮਬੈਸੀ ਨੂੰ ਲਿਖ ਕੇ ਦਿੱਤਾ ਸੀਗਾ ਵੀ ਇਹ ਕੁੜੀਆਂ Torture ਹੋ ਰਹੀਆਂ, ਤੇ ਉਹਨਾਂ ਨੇ ਜਿਹੜੇ ਡਰਾਈਵਰ ਸੀ ਜਾਂ ਕੋਈ ਹੋਰ ਉਹਨਾਂ ਦੀ ਫੈਮਿਲੀ ਨੇ ਸੀ, ਇਹਨਾਂ ਕੁੜੀਆਂ ਨੂੰ ਕਹਿਤਾ ਵੀ ਤੁਹਾਡਾ ਜਿਹੜਾ ਅੰਕਲ ਆਇਆ ਵਾ ਉਹ ਅਸੀਂ ਸਾਡੇ ਕਬਜ਼ੇ 'ਚ ਹੈ, ਅਸੀਂ ਉਹਨੂੰ ਕਿਡਨੈਪ ਕਰ ਲਿਆ।
ਤੇ ਤੁਸੀਂ ਮਤਲਬ ਕਿਵੇਂ ਦੋਵੇਂ, ਨਾਲੇ ਤੁਸੀਂ ਆਪ ਬਾਹਰ ਨਿਕਲੇ ਇਸ ਚੁੰਗਲ ਚੋਂ ਤੇ ਨਾਲੇ ਕੁੜੀਆਂ ਨੂੰ ਕੱਢਿਆ ਫਿਰ?
ਵੀ ਬਸ ਤੁਹਾਨੂੰ ਪਤਾ ਹੀ ਆਪਣੇ ਜਿਹੜੇ ਵਾਹਿਗੁਰੂ ਆ ਉਹ ਕੱਢ ਹੀ ਲਿਆਉਂਦੇ ਆ।
ਸਾਰਾ ਕੁਝ ਪ੍ਰਮਾਤਮਾ ਦੀ ਮਿਹਰ ਨਾਲ ਹੋਇਆ।
ਫੇਰ ਨਾਲ ਜਿਹੜਾ ਇੱਕ ਮਹੀਨੇ ਦਾ ਕੰਮ ਸੀ ਉਹ ਇੱਕ ਦਿਨ 'ਚ ਕਰਾਉਣ ਵਾਲਾ ਉਹੀ ਹੈ।
ਤੁਸੀਂ ਹੁਣ ਇੱਥੇ ਕੀ ਜਦੋਂ ਵਾਪਸ ਆਏ ਹੋ, ਹੁਣ ਕੀ ਸੋਚਿਆ, ਅੱਗੇ ਕੀ ਪਲਾਨ ਆ? ਕਿਉਂਕਿ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਹਿੱਸਾ ਤੁਸੀਂ ਦੁੱਖ 'ਚ ਕੱਢਿਆ ਤੇ ਉਹਨੇ ਤੁਹਾਡੀ ਅੱਗੇ ਭਵਿੱਖ ਨੂੰ ਵੀ ਬਹੁਤ ਚੁਣੌਤੀਆਂ ਦੇਣੀਆਂ ਨੇ।
ਹਾਂਜੀ ਸਰ, ਮੇਰਾ ਤਾਂ ਹੁਣ ਇਹੀ ਰੂਲ ਹੈ ਕਿ ਜਿਵੇਂ ਲੋਕੀ ਚੱਲਦੇ ਉਵੇਂ ਚੱਲੋ। ਹੁਣ ਮੈਂ ਤੇ ਮੇਰੇ ਅੰਕਲ ਨੇ ਇਹੀ ਸੋਚਿਆ ਕਿ ਇਹ ਚੀਜ਼ ਨੂੰ ਅੱਗੇ ਲੈ ਕੇ ਜਾਣਾ ਵਾ, ਜਿਹੜੀਆਂ ਉੱਥੇ ਹੋਰ ਕੁੜੀਆਂ ਉਹਨਾਂ ਨੂੰ ਵੀ ਬਾਹਰ ਕੱਢਣਾ ਵਾ, ਇੱਥੇ ਜਿਹੜੀਆਂ ਜਾਣ ਦਾ ਸੋਚਦੀਆਂ ਪਈਆਂ ਉਹਨਾਂ ਨੂੰ ਇਹ ਚੀਜ਼ ਤੋਂ ਬਈ ਰੋਕਣਾ ਵੀ ਕਿ ਨਹੀਂ ਜਾਣਾ ਤਾਂ ਸੋਚ ਸਮਝ ਕੇ ਜਾਣਾ, ਨਹੀਂ ਘਰੇ ਬੈਠ ਜਾਓ।
ਕਾਨੂੰਨੀ ਕਾਰਵਾਈ ਕਰਾਉਂਗੇ?
ਯੈਸ, ਇਹ ਕਾਨੂੰਨੀ ਕਾਰਵਾਈ ਹੋਏਗੀ ਕਿਉਂਕਿ ਗੱਲ ਪੂਰੀ ਪਹੁੰਚ ਚੁੱਕੀ ਆ, ਇੰਡੀਅਨ ਐਮਬੈਸੀ ਤੱਕ ਗੱਲ ਪਹੁੰਚ ਚੁੱਕੀ ਆ। ਉਹ ਕਹਿੰਦੇ ਆ ਤੁਸੀਂ ਇੱਥੇ CM ਨਾਲ, PM ਨਾਲ, ਸਾਰਿਆਂ ਨਾਲ ਗੱਲਬਾਤ ਕਰੋ। ਮੈਂ ਖੁਦ ਚਾਹੁੰਦੀ ਆ ਕਿ ਇਹ ਚੀਜ਼ ਵਿੱਚ ਹੋਰ ਕੁੜੀਆਂ ਨਾ ਫਸਣ, ਕਿਉਂਕਿ ਜੋ ਕੁਝ ਅਸੀਂ ਸਹਿਨ ਕੀਤਾ।